ਕੈਬਨਿਟ ਮੰਤਰੀ ਹਰਮੇਲ ਸਿੰਘ ਟੌਹੜਾ ਦਾ ਦੇਹਾਂਤ ਹੋ ਗਿਆ ਹੈ। ਫੋਰਟਿਸ ਦੇ ਵਿੱਚ ਉਹਨਾਂ ਨੇ ਅੰਤਿਮ ਸਾਹ ਲਏ ਨੇ ਔਰ ਕਹਿੰਦੇ ਨੇ ਕਿ ਕਾਫੀ ਦਿਨਾਂ ਤੋਂ ਇੱਥੇ ਦਾਖਲ ਕਰਵਾਏ ਗਏ ਸਨ ਔਰ ਹਾਲਤ ਗੰਭੀਰ ਹੁੰਦੀ ਗਈ ਔਰ 6:30 ਦੇ ਤਕਰੀਬਨ ਜਿਹੜਾ ਅੱਜ ਸ਼ਾਮੀ ਉਹਨਾਂ ਨੇ ਅੰਤਿਮ ਸਾਹ ਲਏ ਨੇ। ਔਰ ਕਿਉਂਕਿ ਗੁਰਚਰਨ ਸਿੰਘ ਟੌਹੜਾ ਦੇ ਨਾਲ ਜਿਹੜਾ ਆ ਇਹਨਾਂ ਦਾ ਰਿਸ਼ਤਾ ਬੜਾ ਡੂੰਘਾ ਸੀਗਾ, ਪੁੱਤਰਾਂ ਵਾਂਗ ਉਹਨਾਂ ਨੇ ਰੱਖਿਆ, ਹਾਲਾਂਕਿ ਕਿਉਂਕਿ ਉਹ ਜਵਾਈ ਸੀਗੇ ਉਹਨਾਂ ਦੇ। ਔਰ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਜਦ ਦੇਹਾਂਤ ਹੋਇਆ ਆ ਔਰ ਕਹਿੰਦੇ ਨੇ ਕਿ 6:30 ਵਜੇ ਉਹਨਾਂ ਨੇ ਅੰਤਿਮ ਸਾਹ ਲਏ ਨੇ। ਸੋ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਹਰਮੇਲ ਸਿੰਘ ਟੌਹੜਾ ਦਾ ਦੇਹਾਂਤ ਹੋ ਗਿਆ। ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਔਰ ਪੰਜਾਬ ਦੇ ਮਿਨਿਸਟਰ ਰਹਿ ਚੁੱਕੇ ਨੇ। ਔਰ ਕਿਉਂਕਿ ਇਹਨਾਂ ਦਾ ਨਾਮ ਜਿਹੜਾ ਆ ਆਪਾਂ ਕਹਿ ਲਈਏ ਕਿ ਟੌਹੜਾ ਪਰਿਵਾਰ ਦੇ ਨਾਲ ਜੁੜਦਾ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਇਹ ਜਵਾਈ ਸਨ। ਔਰ ਕਿਉਂਕਿ ਉਹ ਪਟਿਆਲਾ ਦੇ ਵਿੱਚ ਜਿਹੜਾ ਆ ਉਹਨਾਂ ਨੇ ਆਪਣਾ ਸਾਰਾ ਤਾਮਾ ਜਾਮਾ ਰੱਖ ਸਕਿਆ। ਪਟਿਆਲਾ ਦਾ ਹਲਕਾ ਸਨੌਰ ਸੀ ਇਹਨਾਂ ਦਾ ਲਾਸਟ, ਉਸ ਤੋਂ ਪਹਿਲਾਂ ਡਕਾਲਾ ਸੀਗਾ ਔਰ ਇਹ ਮੰਤਰੀ ਰਹੇ ਨੇ ਔਰ ਫਿਲਹਾਲ ਇਹਨਾਂ ਦਾ ਦੇਹਾਂਤ ਹੋ ਗਿਆ। ਸ਼੍ਰੋਮਣੀ ਜਿਹੜੀ ਹੈ ਕਮੇਟੀ ਦੇ ਨਾਲ ਬੜਾ ਇਹਨਾਂ ਦਾ ਵਾਸਤਾ ਸੀਗਾ, ਕਿਉਂਕਿ ਗੁਰਚਰਨ ਟੌਹੜਾ ਹੁਣੀ ਜਿਹੜੇ ਨੇ ਉਹ ਬਹੁਤ ਵਾਰ ਉੱਥੇ ਦੇ ਹੈੱਡ ਬਣੇ ਨੇ। ਫਿਲਹਾਲ ਜੇ ਗੱਲ ਕੀਤੀ ਜਾਵੇ ਹਰਮੇਲ ਸਿੰਘ ਟੌਹੜਾ, ਉਹਨਾਂ ਨੇ ਪੋਲੀਟੀਕਲ ਕਰੀਅਰ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਤੋਂ ਉਹਦੀ ਸ਼ੁਰੂਆਤ ਹੋਈ, ਡਕਾਲਾ ਤੋਂ ਐਮਐਲਏ ਰਹੇ ਔਰ ਉਸ ਤੋਂ ਬਾਅਦ ਸਨੌਰ ਤੋਂ ਐਮਐਲਏ ਰਹੇ 2012 ਦੇ ਵਿੱਚ ਔਰ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ, ਕਿਉਂਕਿ ਇਹਨਾਂ ਦੇ ਬੇਟੇ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ। ਔਰ ਫਿਲਹਾਲ ਕਹੀਏ ਕਿ ਟੌਹੜਾ ਪਰਿਵਾਰ ਦਾ ਉਹ ਨਾਮ ਅਕਸ ਜਿਹਦਾ ਕਰਕੇ ਜਿਸ ਤੋਂ ਬਾਅਦ ਗੁਰਚਰਨ ਟੌਹੜਾ ਹੋਣਾਂ ਤੋਂ ਬਾਅਦ ਹਰਮੇਲ ਸਿੰਘ ਟੌਹੜਾ ਕਾਫੀ ਸਿਆਸਤ ਦੇ ਵਿੱਚ ਸਰਗਰਮ ਸੀਗੇ, ਪਰ ਹੁਣ ਉਹਨਾਂ ਦਾ ਜਿਹੜਾ ਆ ਇਸ ਦੁਨੀਆ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਫੋਰਟਿਸ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਤਕਰੀਬਨ 6:30 ਵਜੇ ਉਹਨਾਂ ਦਾ ਜਿਹੜਾ ਆ ਦੇਹਾਂਤ ਹੋਇਆ ਆ। ਪਰਿਵਾਰ ਜਿਹੜਾ ਆ ਉਹਨਾਂ ਨੇ ਸੂਚਿਤ ਕੀਤਾ ਆ। ਫਿਲਹਾਲ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਜਿਹੜੀ ਇਹ ਕਮੇਟੀ ਹੈ ਉਹਦੇ ਨਾਲ ਗੁਰਚਰਨ ਸਿੰਘ ਟੌਹੜਾ ਦਾ ਬੜੀ ਐਸੋਸੀਏਸ਼ਨ ਵੱਡੀ ਸੀਗੀ। ਪਰਿਵਾਰ ਨੂੰ ਜਿਹੜਾ ਆ ਟੌਹੜਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਸਾਬਕਾ ਮੰਤਰੀ ਨੇ ਹਰਮੇਲ ਸਿੰਘ ਟੌਹੜਾ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ ਔਰ 78 ਵਰਿਆਂ ਦੇ ਸਨ ਉਹ। 1997 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਵਿੱਚ PWD ਯਾਨੀ ਕਿ ਲੋਕ ਨਿਰਮਾਣ ਜਿਹੜੇ ਮੰਤਰੀ ਬਣੇ ਨੇ। ਬਾਦਲ ਟੌਹੜਾ ਪਰਿਵਾਰ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਔਰ ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਟੌਹੜਾ ਦੇ ਵਿੱਚ ਕੀਤਾ ਜਾਵੇਗਾ। ਫਿਲਹਾਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਵਾਈ ਸਰਦਾਰ ਹਰਮੇਲ ਸਿੰਘ ਸਨ। ਸਿਹਤ ਖਰਾਬ ਹੋਣ ਕਰਕੇ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ। ਫਿਲਹਾਲ ਇਹ ਬਹੁਤ ਵੱਡੀ ਖਬਰ ਹੈ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ।